ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਨਵੀਂ ਐਪੀਸੋਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ 31 ਦਸੰਬਰ ਹੈ, ਸਾਲ ਦਾ ਆਖਰੀ ਦਿਨ। ਤੇ ਸਾਲ ਦੇ ਆਖਰੀ ਦਿਨ ਇਹ ਅਕਸਰ ਹਰ ਇੱਕ ਵਿਅਕਤੀ ਦਾ ਹੀ ਸੋਚਣਾ ਹੁੰਦਾ ਹੈ ਕਿ ਪਿੱਛੇ ਬੀਤ ਗਏ ਵਰ੍ਹੇ ਦੇ ਉੱਤੇ ਇੱਕ ਝਾਤ ਮਾਰ ਕੇ ਦੇਖੀਏ ਕਿ ਲੰਘੇ ਵਰ੍ਹੇ ਦੇ ਵਿੱਚ ਕੀ ਕੀ ਹੋਇਆ, ਕੀ ਕੁਝ ਬੀਤ ਗਿਆ, ਕਿਹੜੀਆਂ ਉਹ ਵੱਡੀਆਂ ਘਟਨਾਵਾਂ ਨੇ ਜਿਨ੍ਹਾਂ ਕਰਕੇ ਇਸ ਸਾਲ ਨੂੰ ਯਾਦ ਰੱਖਿਆ ਜਾਏ। ਇਹੀ ਕੋਸ਼ਿਸ਼ ਅਸੀਂ ਵੀ ਕਰ ਰਹੇ ਹਾਂ, ਉਹ ਘਟਨਾਵਾਂ ਨੂੰ ਯਾਦ ਕਰਕੇ, ਤਾਜ਼ਾ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੀਤ ਗਏ ਵਰ੍ਹੇ ਦੇ ਵਿੱਚ ਕੀ ਕੁਝ ਹੋਇਆ, ਕਿਹੜੀਆਂ ਵੱਡੀਆਂ ਘਟਨਾਵਾਂ ਨੇ ਜਿਨ੍ਹਾਂ ਕਰਕੇ ਸਾਲ 2025 ਨੂੰ ਯਾਦ ਕੀਤਾ ਜਾਵੇ। 2025 ਦੀ ਜਦੋਂ ਵੀ ਕਦੇ ਗੱਲ ਹੋਵੇਗੀ ਤਾਂ ਪੰਜਾਬ ਦੇ ਨਾਲ ਸੰਬੰਧਿਤ ਜੇ ਘਟਨਾਵਾਂ ਨੂੰ ਯਾਦ ਕਰਨਾ ਹੋਵੇਗਾ ਤਾਂ ਪੰਜਾਬ ਦੇ ਵਿੱਚ ਇਸ ਸਾਲ ਆਏ ਹੜ੍ਹਾਂ ਨੂੰ ਜ਼ਰੂਰ ਯਾਦ ਕੀਤਾ ਜਾਏ। ਇਸ ਵਾਰ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ, ਚਾਹੇ ਉਹ ਫਸਲਾਂ ਦਾ ਨੁਕਸਾਨ ਹੋਵੇ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਵੇ, ਮਸ਼ੀਨਰੀ ਦਾ, ਟਰੈਕਟਰਾਂ ਦਾ, ਵਾਹਨਾਂ ਦਾ, ਤਕਰੀਬਨ ਹਰ ਵਰਗ ਦੇ ਨਾਲ ਸੰਬੰਧਿਤ ਵਿਅਕਤੀ ਹੀ ਇਹਨਾਂ ਹੜ੍ਹਾਂ ਦੇ ਵਿੱਚ ਨੁਕਸਾਨਿਆ ਗਿਆ। ਕਾਫੀ ਕੁਦਰਤ ਦੀ ਮਾਰ ਪੰਜਾਬ ਦੇ ਇੱਕ ਵੱਡੇ ਹਿੱਸੇ ਨੂੰ ਝੱਲਣੀ ਪਈ। ਲੇਕਿਨ ਇਹਨਾਂ ਹੜ੍ਹਾਂ ਦੇ ਨਾਲ ਨਾਲ ਪੰਜਾਬੀਅਤ ਦੀ, ਸਾਡੇ ਪੰਜਾਬੀਆਂ ਦੇ ਸੁਭਾਅ ਦੀ ਇੱਕ ਹੋਰ ਵਿਲੱਖਣ ਚੀਜ਼ ਨੂੰ ਵੀ ਮੁੜ ਚੇਤੇ ਕਰਵਾ ਦਿੱਤਾ। ਉਹ ਹੈ ਔਖੇ ਸਮੇਂ ਦੇ ਵਿੱਚ, ਮੁਸੀਬਤ ਦੇ ਵਿੱਚ ਆਪਣਿਆਂ ਦੇ ਨਾਲ ਖੜ੍ਹਨਾ, ਆਪਣਿਆਂ ਦਾ ਸਾਥ ਦੇਣਾ। ਭਾਵੇਂ ਸਰਕਾਰਾਂ ਕੁਝ ਵੀ ਦਾਅਵੇ ਕਰਦੀਆਂ ਰਹੀਆਂ ਹੋਣ, ਪਰ ਇਹਨਾਂ ਹੜ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਕਿਸੇ ਨੇ ਮਦਦ ਕੀਤੀ ਹੈ, ਉਹ ਆਮ ਲੋਕਾਂ ਨੇ ਆਪਣੇ ਨਾਲ ਦੇ ਹੜ੍ਹ ਪੀੜਤ, ਹੜ੍ਹ ਪ੍ਰਭਾਵਿਤ ਪੰਜਾਬੀਆਂ ਦੀ ਮਦਦ ਕੀਤੀ ਹੈ। ਲੋਕ ਆਪ ਮੁਹਾਰੇ ਹੀ ਟਰਾਲੀਆਂ, ਟਰੈਕਟਰਾਂ, ਟਰੱਕਾਂ ਦੇ ਉੱਤੇ ਰਾਹਤ ਸਮੱਗਰੀ ਲੈ ਕੇ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚੇ ਜਿੱਥੇ ਪਾਣੀ ਦੇ ਨਾਲ ਨੁਕਸਾਨ ਹੋਇਆ ਸੀ। ਚਾਹੇ ਉਹ ਇਨਸਾਨਾਂ ਦੇ ਲਈ ਰਸਦ ਹੋਵੇ, ਲੰਗਰ ਹੋਵੇ ਜਾਂ ਫਿਰ ਪਸ਼ੂਆਂ ਦੇ ਲਈ ਚਾਰਾ, ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਗਈ। ਇੱਥੋਂ ਤੱਕ ਕਿ ਇਹ ਚਰਚਾ ਵੀ ਹੋਈ ਕਿ ਇਹਨਾਂ ਜ਼ਰੂਰੀ ਵਸਤੂਆਂ ਦਾ ਵੀ ਹੜ੍ਹ ਆ ਗਿਆ ਹੈ। ਪਾਣੀ ਦੇ ਨਾਲੋਂ ਲੋਕਾਂ ਦੀ ਸਹਾਇਤਾ ਲਈ ਜੋ ਚੀਜ਼ਾਂ ਇਕੱਠੀਆਂ ਕਰਕੇ ਉੱਥੇ ਪਹੁੰਚਾਈਆਂ ਗਈਆਂ, ਉਹਨਾਂ ਦਾ ਹੜ੍ਹ ਆ ਗਿਆ। ਔਰ ਇਹ ਮਦਦ ਸਿਰਫ ਆਮ ਲੋਕਾਂ ਤੱਕ ਹੀ ਨਹੀਂ ਸੀਮਿਤ ਰਹੀ। ਪੰਜਾਬ ਦੇ ਵੱਡੇ ਵੱਡੇ ਸਿੰਗਰ, ਪੰਜਾਬ ਦੇ ਕਲਾਕਾਰ, ਉਹ ਵੀ ਸਾਹਮਣੇ ਆਏ। ਉਹਨਾਂ ਵੱਲੋਂ ਵੀ ਇਹਨਾਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਉੱਥੇ ਲੋਕਾਂ ਦੀ ਮਦਦ ਕਰਨ ਦੇ ਲਈ ਹੰਭਲਾ ਮਾਰਿਆ ਗਿਆ।
ਚਾਹੇ ਉਹ ਟਰੈਕਟਰ ਦਾਨ ਵਿੱਚ ਦਿੱਤੇ ਗਏ ਹੋਣ ਜਾਂ ਢਹਿ ਗਏ ਘਰਾਂ ਨੂੰ ਮੁੜ ਕੇ ਉਸਾਰਨ ਦੀ ਗੱਲ ਕੀਤੀ ਗਈ ਹੋਵੇ ਤੇ ਚਾਹੇ ਉਹ ਪਿੰਡਾਂ ਨੂੰ ਗੋਦ ਲੈਣ ਦੀ ਗੱਲ ਹੋਵੇ, ਹਰ ਕਿਸੇ ਦੇ ਵਿੱਚ ਇਹ ਹੋੜ ਲੱਗੀ ਹੋਈ ਸੀ, ਇਹ ਦੌੜ ਲੱਗੀ ਹੋਈ ਸੀ ਕਿ ਕੌਣ ਵੱਧ ਤੋਂ ਵੱਧ ਮਦਦ ਕਰ ਸਕਦਾ ਹੈ, ਇਸ ਲੋੜ ਦੇ ਸਮੇਂ ਦੇ ਉੱਤੇ ਕੌਣ ਮਸੀਹਾ ਬਣ ਕੇ ਉੱਭਰ ਸਕਦਾ ਹੈ। ਭਾਵੇਂ ਕੁਝ ਸਮਾਂ ਬੀਤ ਜਾਣ ਬਾਅਦ ਇਹ ਚਰਚਾ ਜ਼ਰੂਰ ਥੋੜ੍ਹੀ ਬਹੁਤ ਹੋਈ ਹੋਵੇਗੀ ਕਿ ਉਹ ਐਲਾਨ ਜਿੰਨੇ ਕੀਤੇ ਗਏ ਸੀ, ਉਹਨਾਂ ਸਾਰੇ ਐਲਾਨਾਂ ਤੇ ਕੋਈ ਖਰਾ ਉਤਰਿਆ ਜਾਂ ਨਹੀਂ, ਪਰ ਉਸ ਲੋੜ ਦੇ ਮੌਕੇ ਕਿਸੇ ਨੇ ਵੀ ਪਿੱਠ ਨਹੀਂ ਦਿਖਾਈ। ਹਰ ਇੱਕ ਇਨਸਾਨ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਦਿਖਾਈ ਦਿੱਤਾ ਕਿ ਉਹ ਇਹਨਾਂ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਸਕੇ। ਪਾਣੀ ਉਤਰ ਜਾਣ ਤੋਂ ਬਾਅਦ ਵੀ ਜਦੋਂ ਖੇਤਾਂ ਦੇ ਵਿੱਚ ਰੇਤਾ ਜਾਂ ਗਾਰ ਕੱਢਣ ਦੀ ਗੱਲ ਆਈ, ਉਦੋਂ ਵੀ ਕਈ ਨੌਜਵਾਨ ਆਪ ਮੁਹਾਰੇ ਹੀ ਟਰੈਕਟਰ ਲੈ ਕੇ ਇਹਨਾਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਸੇਵਾ ਕਰਦੇ ਦਿਖਾਈ ਦਿੱਤੇ ਅਤੇ ਉਹਨਾਂ ਖੇਤਾਂ 'ਚੋਂ ਮਿੱਟੀ ਕੱਢਦੇ ਦਿਖਾਈ ਦਿੱਤੇ ਤਾਂ ਕਿ ਉਹਨਾਂ ਨੂੰ ਅਗਲੀ ਫਸਲ ਦੇ ਵਾਸਤੇ ਤਿਆਰ ਕੀਤਾ ਜਾ ਸਕੇ। ਜੋ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੁਸੀਬਤ ਇਹਨਾਂ ਕਿਸਾਨਾਂ ਤੇ ਨਾ ਆਵੇ, ਉਹ ਆਪਣੀ ਅਗਲੀ ਫਸਲ ਬੀਜ ਸਕਣ ਤੇ ਆਪਣੀ ਆਮ ਜ਼ਿੰਦਗੀ ਦੇ ਵਿੱਚ ਵਾਪਸ ਪਰਤ ਸਕਣ। ਇਹ ਕੋਸ਼ਿਸ਼ ਹੜ੍ਹਾਂ ਤੋਂ ਬਾਅਦ ਵੀ ਜਾਰੀ ਰਹੀ। ਹਾਲਾਂਕਿ ਕਈ ਸਿਆਸੀ ਨੇਤਾ ਵੀ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਦਿਖਾਈ ਦਿੱਤੇ, ਪਰ ਉੱਥੇ ਹੀ ਜਿਵੇਂ ਕਈ ਸਿਆਸੀ ਆਗੂਆਂ ਦੀ ਆਦਤ ਹੁੰਦੀ ਹੈ, ਉਹ ਕ੍ਰੈਡਿਟ ਲੈਣ ਦੀ ਹੋੜ ਦੇ ਵਿੱਚ ਵੀ ਉਸੇ ਤਰੀਕੇ ਨਾਲ ਆਪਸ ਦੇ ਵਿੱਚ ਲੜਦੇ ਝਗੜਦੇ ਵੀ ਦਿਖਾਈ ਦਿੱਤੇ। ਇਸ ਮੌਕੇ ਤੇ ਸਿਆਸਤ ਵੀ ਰੱਜ ਕੇ ਹੋਈ। ਵਿਰੋਧੀ ਪਾਰਟੀਆਂ ਨੇ ਸੱਤਾ ਧਿਰ ਨੂੰ ਨਿਸ਼ਾਨੇ ਤੇ ਲਿਆ। ਲੋਕਾਂ ਦੀ ਮਦਦ ਨਾ ਕਰਨ ਦੇ ਇਲਜ਼ਾਮਾਂ ਤੋਂ ਲੈ ਕੇ ਸਮੇਂ ਸਿਰ ਇਹਨਾਂ ਹੜ੍ਹਾਂ ਦੀ ਤਿਆਰੀ ਨਹੀਂ ਕੀਤੀ ਗਈ, ਇਹ ਇਲਜ਼ਾਮ ਵੀ ਲੱਗੇ। ਇਸ ਦੇ ਨਾਲ ਹੀ 12,000 ਕਰੋੜ ਰੁਪਏ ਦਾ ਮੁੱਦਾ ਵੀ ਗਰਮਾਇਆ ਰਿਹਾ। ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚ ਕਿੰਨਾ ਪੈਸਾ ਪਿਆ ਹੈ, ਕਿੰਨਾ ਉਹ ਵਰਤਿਆ ਜਾ ਸਕਦਾ ਹੈ, ਕਿਸ ਤਰ੍ਹਾਂ ਦੇ ਨਿਯਮ ਕਾਨੂੰਨ ਹਨ, ਉਹਨਾਂ ਦੇ ਉੱਤੇ ਵੀ ਰੱਜ ਕੇ ਸਿਆਸਤ ਹੋਈ। ਪੰਜਾਬ ਸਰਕਾਰ ਵੱਲੋਂ ਹਾਲਾਂਕਿ ਮੁਆਵਜ਼ੇ ਦਾ ਐਲਾਨ ਕੀਤਾ ਗਿਆ, ਪਰ ਉਹ ਕਿੰਨਾ ਕੁ ਮੁਆਵਜ਼ਾ ਲੋਕਾਂ ਨੂੰ ਮਿਲਿਆ ਜਾਂ ਨਹੀਂ ਮਿਲਿਆ, ਉਸ ਤੋਂ ਬਾਅਦ ਕਿਸੇ ਨੇ ਇਸ ਚੀਜ਼ ਦੀ ਖਬਰ ਨਹੀਂ ਲਈ। ਇਸ ਦੇ ਨਾਲ ਹੀ ਕੇਂਦਰ ਸਰਕਾਰ ਦਾ ਸੂਬਿਆਂ ਨੂੰ ਅਣਗੌਲਿਆ ਕਰਨ ਦਾ ਰਵੱਈਆ, ਉਹ ਵੀ ਖੁੱਲ੍ਹ ਕੇ ਸਾਹਮਣੇ ਆਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੌਰਾ ਵੀ ਕੀਤਾ ਗਿਆ, 1600 ਕਰੋੜ ਰੁਪਏ ਦੀ ਫੌਰੀ ਸਹਾਇਤਾ ਦਾ ਐਲਾਨ ਵੀ ਕੀਤਾ ਗਿਆ, ਪਰ ਉਹ 1600 ਕਰੋੜ ਰੁਪਇਆ ਆਇਆ ਜਾਂ ਨਹੀਂ ਆਇਆ, ਇਸ ਦੇ ਉੱਤੇ ਵੀ ਇੱਕ ਦੂਸਰੇ ਤੇ ਦੋਸ਼ ਪ੍ਰਤੀਦੋਸ਼ ਹੀ ਲੱਗਦੇ ਦਿਖਾਈ ਦਿੱਤੇ। ਇਸ ਦੇ ਉੱਤੇ ਵੀ ਰੱਜ ਕੇ ਸਿਆਸਤ ਹੋਈ। ਅਸਲ ਦੇ ਵਿੱਚ ਪੰਜਾਬ ਦਾ ਇਹਨਾਂ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋਇਆ ਸੀ, ਕਿੰਨੀ ਮਦਦ ਕੇਂਦਰ ਵੱਲੋਂ ਕੀਤੀ ਗਈ ਹੈ, ਇਸ ਦੇ ਬਾਰੇ ਕੋਈ ਵੀ ਸਾਫ਼-ਸਾਫ਼ ਅੰਕੜੇ ਹਜੇ ਤੱਕ ਜਾਰੀ ਨਹੀਂ ਕੀਤੇ ਗਏ।
ਸਾਲ ਜ਼ਰੂਰ ਬੀਤ ਗਿਆ ਹੈ, ਪਰ ਉਹ ਅੰਕੜੇ ਲੋਕਾਂ ਸਾਹਮਣੇ ਨਹੀਂ ਆਏ ਕਿ ਪੰਜਾਬ ਸਰਕਾਰ ਨੇ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਕਿੰਨੇ ਕਰੋੜ ਰੁਪਏ ਖਰਚ ਕੀਤੇ, ਕੇਂਦਰ ਸਰਕਾਰ ਵੱਲੋਂ ਕਿੰਨੀ ਮਦਦ ਇਹਨਾਂ ਹੜ੍ਹਾਂ ਦੇ ਦੌਰਾਨ ਇਸ ਸੂਬੇ ਦੀ ਕੀਤੀ ਗਈ। ਇਹ ਸਹੀ ਅੰਕੜੇ ਜਿਹੜੇ ਨੇ, ਉਹ ਸਿਆਸੀ ਦਾਅਵਿਆਂ ਦੇ ਵਿੱਚ ਕਿਤੇ ਗੁੰਮ ਹੋ ਕੇ ਰਹਿ ਗਏ। ਇਹਨਾਂ ਹੜ੍ਹਾਂ ਤੋਂ ਇਲਾਵਾ ਜੇ ਕਿਸੇ ਹੋਰ ਘਟਨਾਕ੍ਰਮ ਦੀ ਚਰਚਾ ਕਰਨੀ ਬਣਦੀ ਹੈ ਤਾਂ ਉਹ ਹੈ ਆਪਰੇਸ਼ਨ ਸਿੰਦੂਰ। ਇਸ ਸਾਲ ਦੇ ਵਿੱਚ ਬਹੁਤੇ ਲੋਕਾਂ ਨੂੰ ਇਹ ਅਹਿਸਾਸ ਵੀ ਹੋ ਗਿਆ ਕਿ ਜੰਗ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਹੋ ਸਕਦੀ ਹੈ। ਭਾਰਤ ਵੱਲੋਂ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ ਦੇ ਵਿੱਚ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ। ਪਾਕਿਸਤਾਨ ਦੇ ਅੰਦਰ ਜਿਹੜੇ ਅੱਤਵਾਦੀ ਟਿਕਾਣੇ ਨੇ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਗਿਆ, ਉਹਨਾਂ ਨੂੰ ਉਡਾਇਆ ਗਿਆ। ਉਸ ਦੇ ਜਵਾਬ ਦੇ ਵਿੱਚ ਪਾਕਿਸਤਾਨ ਵੱਲੋਂ ਵੀ ਕਾਰਵਾਈ ਕੀਤੀ ਗਈ। ਡਰੋਨਾਂ ਰਾਹੀਂ ਹਮਲੇ ਵੀ ਹੋਏ, ਮਿਸਾਈਲਾਂ ਵੀ ਦਾਗੀਆਂ ਗਈਆਂ, ਇੱਕ ਦੂਸਰੇ ਦੇਸ਼ ਦੇ ਹਵਾਈ ਜਹਾਜ਼ ਗਿਰਾਉਣ ਦੇ ਦਾਅਵੇ ਵੀ ਹੋਏ, ਮਿਲਟਰੀ ਹਵਾਈ ਪੱਟੀਆਂ ਵੀ ਉਡਾਈਆਂ ਗਈਆਂ, ਕਾਫੀ ਨੁਕਸਾਨ ਪਹੁੰਚਾਉਣ ਦਾ ਦਾਅਵਾ ਵੀ ਕੀਤਾ ਗਿਆ। ਇਹਨਾਂ ਦਿਨਾਂ ਦੇ ਵਿੱਚ ਹੀ ਆਮ ਨਾਗਰਿਕ ਨੂੰ ਜੰਗ ਕਿਸ ਤਰ੍ਹਾਂ ਦਾ ਰੂਪ ਇਖਤਿਆਰ ਕਰ ਸਕਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜੰਗਾਂ ਕਿਹੋ ਜਿਹੀਆਂ ਹੋਣਗੀਆਂ, ਉਸ ਦਾ ਅਹਿਸਾਸ ਕਰਨ ਦਾ ਮੌਕਾ ਵੀ ਮਿਲਿਆ। ਬਲੈਕ ਆਊਟ ਹੋਣੇ, ਸਾਇਰਨ ਵੱਜਣੇ, ਮੌਕ ਡਰਿੱਲਾਂ, ਇਹ ਹਰ ਨਾਗਰਿਕ ਨੂੰ ਆਉਣ ਵਾਲੇ ਲੰਮੇ ਸਮੇਂ ਤੱਕ ਜੰਗ ਦੇ ਹਾਲਾਤ ਕਿਹੋ ਜਿਹੇ ਹੁੰਦੇ ਨੇ, ਉਹ ਅਹਿਸਾਸ ਕਰਾਉਣ ਦੇ ਲਈ ਕਾਫੀ ਹੈ। ਹੁਣ ਉਹ ਸਮਾਂ ਨਹੀਂ ਰਹਿ ਗਿਆ ਕਿ ਜੇ ਤੁਸੀਂ ਸਿਰਫ ਸਰਹੱਦੀ ਖੇਤਰਾਂ ਦੇ ਵਿੱਚ ਰਹਿੰਦੇ ਹੋ ਤਾਂ ਹੀ ਤੁਸੀਂ ਖਤਰੇ ਦੀ ਜ਼ਦ ਵਿੱਚ ਆਉਂਦੇ ਹੋ। ਅੱਜ ਦੇ ਮਾਡਰਨ ਜ਼ਮਾਨੇ ਦੀ ਜਿਹੜੀ ਲੜਾਈ ਹੈ, ਡਰੋਨਾਂ ਤੇ ਮਿਸਾਈਲਾਂ ਨਾਲ ਹਮਲੇ ਜਿਹੜੇ ਹੁੰਦੇ ਨੇ, ਉਹਦੇ ਨਾਲ ਚਾਹੇ ਤੁਸੀਂ ਸਰਹੱਦ ਤੋਂ ਸੈਂਕੜੇ ਮੀਲ ਦੂਰ ਵੀ ਰਹਿੰਦੇ ਹੋ, ਤੁਸੀਂ ਦੁਸ਼ਮਣ ਦੇ ਨਿਸ਼ਾਨੇ ਤੇ ਕਦੇ ਵੀ ਆ ਸਕਦੇ ਹੋ। ਕਿਸੇ ਵੀ ਵੇਲੇ ਤੁਹਾਡੇ ਤੇ ਹਮਲਾ ਹੋ ਕੇ ਤੁਹਾਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਇਸ ਗੱਲ ਦਾ ਅਹਿਸਾਸ ਵੀ ਹਰ ਨਾਗਰਿਕ ਨੂੰ, ਪੰਜਾਬ ਦੇ ਘੱਟੋ ਘੱਟ ਹਰ ਨਾਗਰਿਕ ਨੂੰ ਜ਼ਰੂਰ ਹੋਇਆ। ਇਸ ਤੋਂ ਇਲਾਵਾ ਜਿਹੜੇ ਮੁੱਦੇ ਪੂਰੇ ਸਾਲ ਦੇ ਵਿੱਚ ਗਰਮਾਏ ਰਹੇ, ਉਹਨਾਂ ਦੇ ਵਿੱਚ ਇੱਕ ਪ੍ਰਵਾਸੀਆਂ ਦਾ ਮੁੱਦਾ ਵੀ ਰਿਹਾ। ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਕਿ ਪ੍ਰਵਾਸੀਆਂ ਨੂੰ ਇਹਨਾਂ ਪਿੰਡਾਂ ਚੋਂ ਕੱਢਿਆ ਜਾਣਾ ਚਾਹੀਦਾ ਹੈ, ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ ਹੈ। ਸੋਸ਼ਲ ਮੀਡੀਆ ਤੇ ਵੀ ਇੱਕ ਮੁਹਿੰਮ ਭਖਾਈ ਗਈ, ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਬਾਰ-ਬਾਰ ਕੀਤਾ ਗਿਆ ਕਿ ਪ੍ਰਵਾਸੀਆਂ ਨੇ ਕਿਵੇਂ ਪੰਜਾਬ ਦੇ ਵਿੱਚ ਆ ਕੇ ਗੰਦ ਪਾਇਆ ਹੈ, ਕਿਵੇਂ ਇਹਨਾਂ ਨੂੰ ਕੱਢਿਆ ਜਾਣਾ ਚਾਹੀਦਾ ਹੈ। ਹਾਲਾਂਕਿ ਇੱਕ ਘਟਨਾ ਹੋਈ ਸੀ ਜਿਸ ਦੇ ਵਿੱਚ ਇੱਕ ਪ੍ਰਵਾਸੀ ਨੇ ਇੱਕ ਬਹੁਤ ਹੀ ਛੋਟੇ ਜਿਹੇ ਬੱਚੇ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਉਸ ਘਟਨਾ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਗੁੱਸਾ ਫੁੱਟਿਆ, ਉਸ ਦੇ ਚੱਲਦੇ ਬਾਕੀ ਪ੍ਰਵਾਸੀਆਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ।
ਕਈ ਥਾਵਾਂ ਤੇ ਪ੍ਰਵਾਸੀਆਂ ਦੇ ਖਿਲਾਫ ਹਿੰਸਾ, ਤੋੜ ਭੰਨ ਦੀਆਂ ਖਬਰਾਂ ਵੀ ਸਾਹਮਣੇ ਆਈਆਂ, ਪਰ ਇਹ ਮੁਹਿੰਮ ਕੁੱਲ ਮਿਲਾ ਕੇ ਕੁਝ ਸਮਾਂ ਪਹਿਲਾਂ ਤੋਂ ਵਿੱਢ ਦਿੱਤੀ ਗਈ ਸੀ, ਸ਼ੁਰੂ ਕਰ ਦਿੱਤੀ ਗਈ ਸੀ। ਖਾਸ ਕਰਕੇ ਜਿਹੜੇ ਵੱਡੇ ਸ਼ਹਿਰਾਂ ਦੇ ਨਾਲ ਲੱਗਦੇ ਪਿੰਡ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਰਹਿਣ ਦੇ ਲਈ ਕਮਰੇ ਬਣਾ ਕੇ ਦਿੱਤੇ ਜਾਂਦੇ ਤੇ ਉਹਨਾਂ ਨੂੰ ਕਿਰਾਏ ਤੇ ਰੱਖਿਆ ਜਾ ਰਿਹਾ ਸੀ। ਉਹ ਬਿਨਾਂ ਡਾਕੂਮੈਂਟਸ ਤੋਂ ਰਹਿ ਰਹੇ ਨੇ, ਉਹਨਾਂ ਕੋਲ ਲੋੜੀਂਦੇ ਦਸਤਾਵੇਜ਼ ਨਹੀਂ ਹਨ, ਇਸ ਤਰ੍ਹਾਂ ਦੇ ਦੋਸ਼ ਲਾਏ ਗਏ। ਇੱਥੇ ਜੁਰਮ ਦੀਆਂ ਵਾਰਦਾਤਾਂ ਕਰਕੇ ਉਹ ਵਾਪਸ ਕਿਤੇ ਵੀ ਗੁੰਮ ਹੋ ਜਾਂਦੇ ਨੇ, ਕਿਤੇ ਭੱਜ ਜਾਂਦੇ ਨੇ, ਇਸ ਤਰ੍ਹਾਂ ਦੀ ਚਰਚਾ ਵੀ ਸਾਹਮਣੇ ਆਈ। ਲੇਕਿਨ ਪ੍ਰਵਾਸੀਆਂ ਦਾ ਮੁੱਦਾ ਵੀ ਪੰਜਾਬ ਦੇ ਵਿੱਚ ਇਸ ਵਰੇ ਕਾਫੀ ਗਰਮਾਇਆ ਰਿਹਾ, ਅਹਿਮ ਰਿਹਾ। ਇਸ ਦੇ ਨਾਲ ਹੀ ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਪੰਜਾਬੀ ਨੇ, ਉੱਥੇ ਉਹਨਾਂ ਨਾਲ ਵੀ ਮਾੜਾ ਵਿਹਾਰ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ। ਉੱਥੇ ਨਸਲੀ ਹਿੰਸਾ ਦਾ ਸ਼ਿਕਾਰ ਹੋਏ, ਕਈ ਐਕਸੀਡੈਂਟਾਂ ਤੋਂ ਬਾਅਦ ਉੱਥੋਂ ਦੇ ਜਿਹੜੇ ਸਥਾਨਕ ਲੋਕ ਨੇ ਉਹਨਾਂ ਦਾ ਵਿਰੋਧ ਝੱਲਣਾ ਪਿਆ, ਅਜਿਹੀਆਂ ਖਬਰਾਂ ਵੀ ਆਈਆਂ। ਇਸ ਦੇ ਨਾਲ ਹੀ ਅਮਰੀਕਾ ਤੋਂ ਵੱਡੀ ਗਿਣਤੀ ਦੇ ਵਿੱਚ ਡਿਪੋਰਟ ਹੋ ਕੇ ਵਾਪਸ ਭੇਜੇ ਜਾਣ ਦੀਆਂ ਖਬਰਾਂ ਵੀ ਆਈਆਂ। ਇਹਨਾਂ ਜਹਾਜ਼ਾਂ ਨੂੰ ਅੰਮ੍ਰਿਤਸਰ ਲੈਂਡ ਕਰਨ ਤੇ ਵੀ ਸਿਆਸਤ ਹੋਈ। ਡਿਪੋਰਟ ਹੋਏ ਵਿਅਕਤੀਆਂ ਚੋਂ ਵੱਡੀ ਗਿਣਤੀ ਪੰਜਾਬ ਦੀ ਹੈ ਜਾਂ ਹਰਿਆਣਾ ਦੀ ਹੈ ਜਾਂ ਗੁਜਰਾਤ ਦੀ ਹੈ, ਇਸ ਮੁੱਦੇ ਤੇ ਵੀ ਰੱਜ ਕੇ ਸਿਆਸਤ ਕੀਤੀ ਗਈ। ਇਸ ਦੇ ਨਾਲ ਹੀ ਡੌਂਕੀ ਰੂਟ ਵੀ ਦੁਬਾਰਾ ਚਰਚਾ ਦੇ ਵਿੱਚ ਆਇਆ, ਕਿਵੇਂ 60-60, 65-65 ਲੱਖ ਰੁਪਏ ਖਰਚ ਕੇ ਇਹ ਲੋਕ ਅਮਰੀਕਾ ਦੇ ਵਿੱਚ ਗਏ ਸੀ, ਔਖੇ ਰਾਹਾਂ ਦੇ ਵਿੱਚੋਂ ਲੰਘ ਕੇ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਉੱਥੇ ਪਹੁੰਚੇ ਸੀ ਤੇ ਪਹੁੰਚਣ ਤੋਂ ਬਾਅਦ ਇਸ ਤਰੀਕੇ ਨਾਲ ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ। ਇਸ ਦੇ ਨਾਲ ਉਹਨਾਂ ਏਜੰਟਾਂ ਉੱਤੇ ਕਾਰਵਾਈ ਕਰਨ ਦੀ ਮੰਗ ਉਹ ਵੀ ਉੱਠਦੀ ਰਹੀ। FIRਾਂ ਦਰਜ ਕੀਤੀਆਂ ਗਈਆਂ, ਕੁਝ ਕੁ ਏਜੰਟਾਂ ਦੀ ਜਾਇਦਾਦ ਵੀ ਜ਼ਬਤ ਕਰਨ ਦੀਆਂ ਖਬਰਾਂ ਆਈਆਂ, ਪਰ ਜ਼ਿਆਦਾਤਰ ਇਹ ਸਿਰਫ ਚਰਚਾ ਦਾ ਵਿਸ਼ਾ ਹੀ ਬਣ ਕੇ ਰਹਿ ਗਿਆ। ਲੋਕ ਹਜੇ ਵੀ ਬਾਹਰ ਜਾਣ ਦੀ ਉਸੇ ਤਰੀਕੇ ਨਾਲ ਕੋਸ਼ਿਸ਼ ਕਰ ਰਹੇ ਨੇ, ਭਾਵੇਂ ਕਿ ਉਹਨਾਂ ਦੇਸ਼ਾਂ ਦੇ ਵਿੱਚ ਸਖਤੀ ਹੋ ਗਈ ਹੈ, ਉੱਥੋਂ ਵਾਪਸ ਭੇਜਿਆ ਜਾ ਰਿਹਾ ਹੈ। ਜਿਹੜੇ ਖਾਸ ਕਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਹੋਏ ਨੇ, ਉਹਨਾਂ ਉੱਤੇ ਇਹ ਖਤਰਾ ਜ਼ਰੂਰ ਵੱਧ ਗਿਆ ਹੈ ਕਿ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਇਸੇ ਤਰੀਕੇ ਨਾਲ ਇੰਗਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਇਹਨਾਂ ਪ੍ਰਵਾਸੀਆਂ ਦਾ ਵਿਰੋਧ ਕੀਤੇ ਜਾਣ ਦੀਆਂ ਖਬਰਾਂ ਵੀ ਆਈਆਂ। ਨਿਊਜ਼ੀਲੈਂਡ ਤੋਂ ਇੱਕ ਨਗਰ ਕੀਰਤਨ ਨੂੰ ਰੋਕੇ ਜਾਣ ਦੀ ਖਬਰ ਵੀ ਕਾਫੀ ਦੇਰ ਚਰਚਾ ਦੇ ਵਿੱਚ ਬਣੀ ਰਹੀ। ਕੁੱਲ ਮਿਲਾ ਕੇ ਜਿਵੇਂ ਅਸੀਂ ਇੱਥੇ ਪ੍ਰਵਾਸੀਆਂ ਦਾ ਵਿਰੋਧ ਕਰ ਰਹੇ ਸੀ, ਇਸੇ ਤਰੀਕੇ ਨਾਲ ਜਿਹੜੇ ਸਾਡੇ ਲੋਕ ਪ੍ਰਵਾਸੀ ਬਣ ਕੇ ਬਾਹਰ ਗਏ ਹੋਏ ਨੇ, ਉਹਨਾਂ ਦਾ ਵੀ ਵਿਰੋਧ ਹੋਇਆ। ਪੂਰੀ ਦੁਨੀਆ ਦੇ ਵਿੱਚ ਹੀ ਇੱਕ ਇਸ ਤਰੀਕੇ ਦਾ ਮਾਹੌਲ ਬਣ ਰਿਹਾ ਹੈ, ਜਿੱਥੇ ਸਥਾਨਕ ਲੋਕ ਤੇ ਬਾਹਰਲੇ ਪ੍ਰਵਾਸ ਕਰਕੇ ਆਏ ਹੋਏ ਲੋਕਾਂ ਦੇ ਵਿੱਚ ਟਕਰਾਅ ਦੀ ਸਥਿਤੀ ਵੱਧਦੀ ਜਾ ਰਹੀ ਹੈ। ਇਸ ਦਾ ਕਾਰਨ ਵਿੱਤੀ ਸੰਕਟ ਹੈ, ਰਿਸੈਸ਼ਨ ਹੈ ਜਾਂ ਉੱਥੋਂ ਦੇ ਸਿਆਸੀ ਆਗੂਆਂ ਵੱਲੋਂ ਤਿਆਰ ਕੀਤਾ ਜਾ ਰਿਹਾ ਮਾਹੌਲ ਹੈ। ਕਾਰਨ ਚਾਹੇ ਕੁਝ ਵੀ ਹੋਵੇ, ਲੇਕਿਨ ਸਾਰੀ ਦੁਨੀਆ ਦੇ ਵਿੱਚ ਹੀ ਆਪਸੀ ਟਕਰਾਅ ਵੱਧਦਾ ਦਿਖਾਈ ਦੇ ਰਿਹਾ ਹੈ ਔਰ ਉਸ ਟਕਰਾਅ ਦੇ ਚੱਲਦੇ ਪੰਜਾਬ ਦੇ ਕਈ ਵਸਨੀਕ ਜਿਹੜੇ ਨੇ, ਉਹ ਵੀ ਇਸ ਟਕਰਾਅ ਦੀ ਜ਼ਦ ਵਿੱਚ ਆ ਗਏ ਹਨ, ਉਹ ਵੀ ਇਸ ਟਕਰਾਅ ਦਾ ਹਿੱਸਾ ਬਣ ਗਏ ਹਨ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵੀ ਚਰਚਾ ਦੇ ਵਿੱਚ ਰਹੀ। ਲਾਅ ਐਂਡ ਆਰਡਰ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ ਹੈ। ਇਹ ਵੀ ਇਸ ਸਾਲ ਦੇ ਵਿੱਚ ਚਰਚਾ ਦੇ ਵਿੱਚ ਵਿਸ਼ਾ ਹਮੇਸ਼ਾ ਬਣਿਆ ਰਿਹਾ, ਚਾਹੇ ਉਹ ਸ਼ੁਰੂਆਤ ਦੇ ਵਿੱਚ ਥਾਣਿਆਂ ਦੇ ਉੱਤੇ ਹੋਏ ਗ੍ਰਨੇਡ ਹਮਲੇ ਹੋਣ ਜਾਂ ਫਿਰ ਆਪਸੀ gangwar ਦੇ ਕਿੱਸੇ ਹੋਣ, ਵੱਡੇ ਗੈਂਗ ਦੇ ਵਿੱਚ ਦੋ ਵੱਡੇ ਚਰਚਿਤ ਨਾਮਾਂ ਦੇ ਵਿੱਚ ਫੁੱਟ ਪੈ ਗਈ ਹੋਵੇ, ਅਲੱਗ-ਅਲੱਗ ਗੈਂਗ ਬਣਾ ਕੇ ਇੱਕ ਦੂਸਰੇ ਤੇ ਹਮਲੇ ਕੀਤੇ ਜਾ ਰਹੇ ਹੋਣ, gangwar ਦੇ ਵਿੱਚ ਇੱਕ ਦੂਸਰੇ ਗੈਂਗ ਦੇ ਸਾਥੀਆਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦੇਣਾ ਹੋਵੇ ਜਾਂ ਫਿਰ ਕਬੱਡੀ ਦੇ ਨਾਲ ਜੁੜੇ ਹੋਏ ਵੱਡੇ ਨਾਮਾਂ ਦਾ ਕਤਲ ਕਰਨਾ ਹੋਵੇ, ਇਹ ਸਾਰੀਆਂ ਵਾਰਦਾਤਾਂ ਵੀ ਪੂਰੇ ਸਾਲ ਪੰਜਾਬ ਦੇ ਵਿੱਚ ਹੁੰਦੀਆਂ ਰਹੀਆਂ। ਆਪਸੀ gangwar, ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਣਾ, ਧਮਕੀ ਭਰੇ ਫੋਨ ਆਉਣਾ, ਫਿਰੌਤੀ ਮੰਗਣਾ ਜਾਂ ਲੁੱਟ ਖੋਹ ਦੀਆਂ ਵਾਰਦਾਤਾਂ, ਇਹ ਲਗਭਗ ਸਾਰਾ ਸਾਲ ਹੀ ਚਰਚਾ ਦੇ ਵਿੱਚ ਰਹੀਆਂ। ਸਾਰਾ ਸਾਲ ਲਾਅ ਐਂਡ ਆਰਡਰ ਦਾ ਵਿਸ਼ਾ ਲੋਕਾਂ ਦੀ ਜ਼ਬਾਨ ਤੇ ਰਿਹਾ, ਸੁਰਖੀਆਂ ਦੇ ਵਿੱਚ ਰਿਹਾ। ਭਾਵੇਂ ਸਰਕਾਰ ਵੱਲੋਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਉਣ ਦਾ ਐਲਾਨ ਵੀ ਕੀਤਾ ਗਿਆ, ਉਸ ਟਾਸਕ ਫੋਰਸ ਵੱਲੋਂ ਕਈ ਪੁਲਿਸ ਮੁਕਾਬਲਿਆਂ ਨੂੰ ਵੀ ਅੰਜਾਮ ਦਿੱਤਾ ਗਿਆ। ਅਕਸਰ ਗੈਂਗਸਟਰਾਂ ਦੀ ਲੱਤ ਦੇ ਵਿੱਚ ਗੋਲੀ ਮਾਰੇ ਜਾਣ ਦੀਆਂ ਖਬਰਾਂ ਵੀ ਸੁਣਨ ਨੂੰ ਮਿਲਦੀਆਂ ਰਹੀਆਂ, ਪਰ ਫੇਰ ਵੀ ਇਹ ਗੈਂਗਸਟਰ ਕਲਚਰ, ਇਸ ਨੂੰ ਕੋਈ ਠੱਲ੍ਹ ਨਹੀਂ ਪਈ, ਇਹਨਾਂ ਘਟਨਾਵਾਂ ਦੇ ਵਿੱਚ ਕੋਈ ਕਮੀ ਨਹੀਂ ਆਈ। ਵੱਡੀਆਂ ਵਾਰਦਾਤਾਂ ਹੁੰਦੀਆਂ ਵੀ ਰਹੀਆਂ ਤੇ ਉਹਨਾਂ ਵੱਡੀਆਂ ਵਾਰਦਾਤਾਂ ਨੂੰ ਕਰਨ ਤੋਂ ਬਾਅਦ ਗੈਂਗਸਟਰ ਬਚ ਕੇ ਭੱਜਣ ਦੇ ਵਿੱਚ ਸਫਲ ਵੀ ਹੁੰਦੇ ਰਹੇ। ਪੁਲਿਸ ਦੇ ਹੱਥ ਹਜੇ ਵੀ ਕਈ ਅਜਿਹੇ ਅਣਸੁਲਝੇ ਕੇਸਾਂ ਦੇ ਨਾਲ ਭਰੇ ਹੋਏ ਹਨ, ਜਿਨ੍ਹਾਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਗੈਂਗਸਟਰ ਭੱਜਣ ਦੇ ਵਿੱਚ ਸਫਲ ਰਹੇ ਜਾਂ ਪੁਲਿਸ ਵੱਲੋਂ ਹਜੇ ਤੱਕ ਉਹਨਾਂ ਮਾਮਲਿਆਂ ਦਾ ਹੱਲ ਨਹੀਂ ਕੱਢਿਆ ਗਿਆ, ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੇ। ਇਸ ਦੇ ਨਾਲ ਹੀ ਇਸ ਵਰ੍ਹੇ ਨੂੰ ਜੇ ਆਪਾਂ ਸਿਆਸੀ ਤੌਰ ਤੇ ਦੇਖਣਾ ਹੋਵੇ ਤਾਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਵਿੱਚ ਵੀ ਟਕਰਾਅ ਵੱਧਦਾ ਦਿਖਿਆ। ਕਈ ਮੁੱਦਿਆਂ ਦੇ ਉੱਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆਪਸ ਦੇ ਵਿੱਚ ਆਹਮੋ ਸਾਹਮਣੇ ਖੜ੍ਹੇ ਦਿਖਾਈ ਦਿੱਤੇ, ਇੱਕ ਦੂਸਰੇ ਦਾ ਵਿਰੋਧ ਕਰਦੇ ਵੀ ਦਿਖਾਈ ਦਿੱਤੇ। ਚਾਹੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਹੋਵੇ ਜਾਂ ਉਹ ਨੰਗਲ ਡੈਮ ਦਾ ਮਸਲਾ ਹੋਵੇ, BBMB ਦਾ ਮੁੱਦਾ ਹੋਵੇ, ਪਾਣੀਆਂ ਦਾ ਮੁੱਦਾ ਹੋਵੇ, ਚੰਡੀਗੜ੍ਹ ਦਾ ਮੁੱਦਾ ਹੋਵੇ, ਪੰਜਾਬ ਦੀ ਰਾਜਧਾਨੀ ਦਾ ਮੁੱਦਾ ਹੋਵੇ, ਵੱਖ-ਵੱਖ ਸਮਿਆਂ ਦੇ ਉੱਤੇ ਕੇਂਦਰ ਤੇ ਪੰਜਾਬ ਸਰਕਾਰ ਆਪਸ ਦੇ ਵਿੱਚ ਟਕਰਾਉਂਦੇ ਦਿਖਾਈ ਦਿੱਤੇ। ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਕੇਂਦਰ ਸਰਕਾਰ ਦੇ ਖਿਲਾਫ ਕਈ ਮਤੇ ਵੀ ਪਾਸ ਕੀਤੇ ਗਏ। ਭਾਵੇਂ ਕਿ ਉਹਨਾਂ ਮਤਿਆਂ ਦਾ ਕੋਈ ਸਿੱਧਾ ਅਸਰ ਕਿਸੇ ਵੀ ਮੁੱਦੇ ਤੇ ਨਹੀਂ ਪਿਆ, ਪਰ ਸਿਆਸੀ ਤੌਰ ਤੇ ਕੇਂਦਰ ਤੇ ਪੰਜਾਬ ਇਹਨਾਂ ਦਾ ਟਕਰਾਅ ਅੱਗੇ ਨਾਲੋਂ ਹੋਰ ਜ਼ਿਆਦਾ ਵੱਧ ਗਿਆ, ਇਹ ਵੀ ਦੇਖਣ ਦੇ ਵਿੱਚ ਆਇਆ। ਪੰਜਾਬ ਦੇ ਵਿੱਚ ਭਾਜਪਾ 2027 ਦੇ ਵਿੱਚ ਇਕੱਲਿਆਂ ਸਰਕਾਰ ਬਣਾਉਣਾ ਚਾਹੁੰਦੀ ਹੈ, ਇਸ ਤਰ੍ਹਾਂ ਦੇ ਦਾਅਵੇ ਵੀ ਹੋਏ। ਭਾਜਪਾ ਵੱਲੋਂ ਕਈ ਤਰ੍ਹਾਂ ਦੇ ਪ੍ਰਯੋਗ ਪੰਜਾਬ ਦੀ ਸਿਆਸਤ ਦੇ ਵਿੱਚ ਕੀਤੇ ਜਾ ਰਹੇ ਹਨ, ਇਸ ਚੀਜ਼ ਦਾ ਜ਼ਿਕਰ ਵੀ ਹੋਇਆ, ਲੇਕਿਨ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਭਾਜਪਾ ਟਕਰਾਅ ਦੇ ਵਿੱਚ ਵੀ ਰਹੀ ਔਰ ਇਸ ਟਕਰਾਅ ਦੇ ਚੱਲਦਿਆਂ ਕੋਈ ਬਹੁਤੀ ਸਿਆਸੀ ਤੌਰ ਤੇ ਭਾਜਪਾ ਪੰਜਾਬ ਦੇ ਵਿੱਚ ਪਰਪੱਕ ਹੋ ਰਹੀ ਹੈ, ਇਹ ਵੀ ਦਿਖਾਈ ਨਹੀਂ ਦਿੱਤਾ। ਕਈ ਵੱਡੇ ਆਗੂ ਭਾਜਪਾ ਨੂੰ ਜੁਆਇਨ ਕਰਦੇ ਵੀ ਦਿਖਾਈ ਦਿੱਤੇ, ਕੁਝ ਆਗੂ ਛੱਡ ਕੇ ਜਾਂਦੇ ਵੀ ਦਿਖਾਈ ਦਿੱਤੇ, ਲੇਕਿਨ ਭਾਜਪਾ ਪੰਜਾਬ ਦੇ ਵਿੱਚ ਆਪਣੇ ਕਦਮ ਮਜ਼ਬੂਤ ਕਰਨ ਦੇ ਵਿੱਚ ਸਫਲ ਹੋ ਸਕੀ ਹੈ, ਹਜੇ ਤੱਕ ਅਜਿਹਾ ਨਹੀਂ ਕਿਹਾ ਜਾ ਸਕਦਾ। ਜੇ ਆਪਾਂ ਸਿਆਸਤ ਦੀ ਗੱਲ ਹੀ ਕਰਨੀ ਹੈ ਤਾਂ ਪੰਜਾਬ ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਵੀ ਲਗਾਤਾਰ ਹਲਚਲ ਦੇਖਣ ਨੂੰ ਮਿਲਦੀ ਰਹੀ। ਸਾਲ ਦੇ ਸ਼ੁਰੂਆਤ ਦੇ ਵਿੱਚ ਹੀ ਇੱਕ ਨਵੇਂ ਅਕਾਲੀ ਦਲ ਦਾ ਜਨਮ ਹੋਇਆ, ਅਕਾਲੀ ਦਲ ਵਾਰਿਸ ਪੰਜਾਬ ਦੇ ਬਣਿਆ। ਅੰਮ੍ਰਿਤਪਾਲ ਸਿੰਘ ਦੇ ਆਲੇ ਦੁਆਲੇ ਹੀ ਕੇਂਦਰਿਤ ਇਹ ਨਵਾਂ ਅਕਾਲੀ ਦਲ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰਦਾ ਦਿਖਿਆ, ਪਰ ਕੋਈ ਬਹੁਤੀ ਸਫਲਤਾ ਇਸ ਦਲ ਨੂੰ ਮਿਲ ਰਹੀ ਹੈ, ਅਜਿਹਾ ਵੀ ਨਹੀਂ ਕਿਹਾ ਜਾ ਸਕਦਾ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ, ਉਸ ਵੱਲੋਂ ਵੀ ਆਪਣੀਆਂ ਗਤੀਵਿਧੀਆਂ, ਆਪਣੀਆਂ ਕੋਸ਼ਿਸ਼ਾਂ ਪੂਰਾ ਸਾਲ ਹੀ ਕੀਤੀਆਂ ਗਈਆਂ ਕਿ ਕਿਸ ਤਰੀਕੇ ਨਾਲ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਥਾਪਿਤ ਕੀਤਾ ਜਾ ਸਕੇ। ਭਾਵੇਂ ਸਾਲ ਦੇ ਪਹਿਲੇ ਹਿੱਸੇ ਦੇ ਵਿੱਚ ਸੁਖਬੀਰ ਬਾਦਲ ਨੂੰ ਕੋਈ ਬਹੁਤੀ ਸਫਲਤਾ ਮਿਲਦੀ ਦਿਖਾਈ ਨਹੀਂ ਦਿੱਤੀ, ਪਰ ਹੜ੍ਹਾਂ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਕੰਮ ਕੀਤਾ ਗਿਆ ਜਾਂ ਕੋਸ਼ਿਸ਼ ਕੀਤੀ ਗਈ, ਜਿਸ ਤਰੀਕੇ ਨਾਲ ਉਹ ਲੋਕਾਂ ਦੇ ਵਿੱਚ ਪੈਸੇ ਵੰਡਦੇ ਦੇਖੇ ਗਏ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਜ਼ਿਕਰ ਹੋਣਾ ਜ਼ਰੂਰ ਸ਼ੁਰੂ ਹੋ ਗਿਆ ਸੀ ਕਿ ਅਕਾਲੀ ਦਲ ਦੀ ਵਾਪਸੀ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਰਹੀ ਹੈ। ਭਾਵੇਂ ਮਜ਼ਾਕ ਦੇ ਤੌਰ ਤੇ ਡਾਇਨਾਸੌਰਾਂ ਦਾ ਵੀ ਜ਼ਿਕਰ ਹੁੰਦਾ ਰਿਹਾ ਕਿ ਡਾਇਨਾਸੌਰ ਵਾਪਸ ਆ ਸਕਦੇ ਨੇ, ਅਕਾਲੀ ਵਾਪਸ ਨਹੀਂ ਆਉਣੇ, ਲੇਕਿਨ ਤਰਨਤਾਰਨ ਜਿਮਣੀ ਚੋਣ ਦੇ ਵਿੱਚ ਭਾਵੇਂ ਅਕਾਲੀ ਦਲ ਹਾਰ ਹੀ ਗਿਆ ਹੋਵੇ, ਹਾਰ ਕੇ ਵੀ ਉਹ ਇਸ ਤਰ੍ਹਾਂ ਦਾ ਨਰੇਟਿਵ ਬੁਣਨ ਦੇ ਵਿੱਚ ਕਾਮਯਾਬ ਜ਼ਰੂਰ ਰਿਹਾ ਕਿ ਸੁਖਬੀਰ ਬਾਦਲ ਦੀ ਵਾਪਸੀ ਜਾਂ ਅਕਾਲੀ ਦਲ ਦੀ ਵਾਪਸੀ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਗਈ ਹੈ।
ਹੁਣ ਆਉਣ ਵਾਲਾ ਸਮਾਂ ਜੋ ਹੈ, ਉਸ ਦੇ ਵਿੱਚ ਅਕਾਲੀ ਦਲ ਹੀ ਮੁੱਖ ਵਿਰੋਧੀ ਧਿਰ ਦੇ ਵਜੋਂ ਪੰਜਾਬ ਦੇ ਵਿੱਚ ਦਿਖਾਈ ਦੇਵੇਗਾ। 2027 ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਉਸ ਵਿੱਚ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਹੀ ਰਹੇਗਾ। ਇਸ ਤਰੀਕੇ ਦਾ ਇੱਕ ਨਵਾਂ ਵਰਤਾਂਤ ਸਿਰਜਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ, ਜਿਸ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਉਸ ਦੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਦੇ ਮੁਤਾਬਿਕ ਕੀਤੀ ਜਾ ਰਹੀ ਹੈ, ਉਹ ਵੀ ਚਰਚਾ ਦੇ ਵਿੱਚ ਬਣਿਆ ਰਿਹਾ। ਸਾਰਾ ਸਾਲ ਉਸ ਨਵੇਂ ਅਕਾਲੀ ਦਲ ਦੇ ਵਿੱਚ ਹੋ ਰਹੀ ਭਰਤੀ ਦੀਆਂ ਖਬਰਾਂ ਆਉਂਦੀਆਂ ਰਹੀਆਂ, ਕਿਵੇਂ ਲੋਕ ਹੁੰਮ ਹੁਮਾ ਕੇ ਆਪ ਮੁਹਾਰੇ ਹੀ ਉਸ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਸ ਦੀ ਮੈਂਬਰਸ਼ਿਪ ਲੈ ਰਹੇ ਨੇ, ਇਹ ਵੀ ਸੁਰਖੀਆਂ ਦੇ ਵਿੱਚ ਰਿਹਾ। ਪਰ ਸਾਲ ਖਤਮ ਹੁੰਦੇ ਹੁੰਦੇ ਉਸ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਵੀ ਪ੍ਰਧਾਨਗੀ ਨੂੰ ਲੈ ਕੇ ਜਾਂ ਆਪਸੀ ਝਗੜੇ ਦੀਆਂ ਖਬਰਾਂ ਸਾਹਮਣੇ ਆਈਆਂ। ਸਭ ਕੁਝ ਠੀਕ ਨਹੀਂ ਹੈ ਉਸ ਦਲ ਦੇ ਵਿੱਚ। ਇਹ ਖਬਰਾਂ ਆਉਣ ਤੋਂ ਬਾਅਦ ਉਹਨਾਂ ਦਾ ਸਿਆਸੀ ਵਕਾਰ ਕੁਝ ਘਟਿਆ ਜ਼ਰੂਰ ਲੱਗਦਾ ਹੈ। ਜਿਸ ਤਰੀਕੇ ਨਾਲ ਪਹਿਲਾਂ ਉਹਨਾਂ ਦੀ ਚਰਚਾ ਸਿਆਸਤ ਦੇ ਵਿੱਚ ਹੁੰਦੀ ਸੀ, ਉਹ ਚਰਚਾ ਹੁਣ ਸਾਲ ਖਤਮ ਹੁੰਦੇ ਹੁੰਦੇ ਨਹੀਂ ਦੇਖੀ ਗਈ। ਉਸ ਦਲ ਦੇ ਵਿੱਚ ਵੀ ਆਪਸੀ ਟਕਰਾਅ ਹੈ, ਆਪਸੀ ਫੁੱਟ ਹੈ। ਇਸ ਤਰ੍ਹਾਂ ਦੀਆਂ ਖਬਰਾਂ ਜ਼ਰੂਰ ਸੁਣਨ ਨੂੰ ਮਿਲੀਆਂ। ਪੰਥਕ ਸਿਆਸਤ ਦੇ ਵਿੱਚ ਹੀ 2 ਦਸੰਬਰ 2024 ਦੇ ਵਿੱਚ ਜੋ ਫੈਸਲੇ ਸੁਣਾਏ ਗਏ ਸੀ, ਉਹਨਾਂ ਫੈਸਲਿਆਂ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਵੀ ਲਗਾਤਾਰ ਚਰਚਾ ਦੇ ਵਿੱਚ ਰਹੇ। ਪਹਿਲਾਂ ਉਹ ਫੈਸਲਾ ਸੁਣਾਉਣ ਵਾਲੇ ਜਥੇਦਾਰਾਂ ਨੂੰ ਲਾਂਭੇ ਕੀਤਾ ਗਿਆ, ਫਿਰ ਉਹਨਾਂ ਦੀ ਥਾਂ ਤੇ ਕੁਲਦੀਪ ਸਿੰਘ ਗੜਗੱਜ ਨੂੰ ਨਵਾਂ ਜਥੇਦਾਰ ਥਾਪਣਾ, ਕਿਸ ਤਰੀਕੇ ਨਾਲ ਚੋਰੀ ਚੋਰੀ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਵੱਲੋਂ ਆਪਣੀ ਪਦਵੀ ਸਾਂਭੀ ਗਈ, ਇਹ ਸਭ ਕੁਝ ਵੀ ਚਰਚਾ ਦਾ ਵਿਸ਼ਾ ਰਿਹਾ। ਕਿਸ ਤਰੀਕੇ ਨਾਲ ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਜਥੇਦਾਰ ਦੀ ਦਸਤਾਰਬੰਦੀ ਦੇ ਦੋ ਅਲੱਗ-ਅਲੱਗ ਸਮਾਗਮ ਕਰਾਉਣੇ ਪਏ ਹੋਣ, ਪਰ ਦੋ ਸਮਾਗਮਾਂ ਤੋਂ ਬਾਅਦ ਵੀ ਪੂਰਨ ਤੌਰ ਤੇ ਪੰਥ ਦੇ ਵਿੱਚ ਉਸ ਜਥੇਦਾਰ ਨੂੰ ਕਬੂਲਿਆ ਨਹੀਂ ਗਿਆ, ਇਹ ਵੀ ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੀ ਹੋਇਆ ਹੈ। ਹਾਲਾਂਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਣੇ ਆਪ ਨੂੰ ਬੜਾ ਐਕਟਿਵ ਦਿਖਾਇਆ ਜਾ ਰਿਹਾ ਹੈ, ਵੱਖ-ਵੱਖ ਮੁੱਦਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਤੇ ਇਹ ਕਾਹਲ ਜਿਹੜੀ ਉਹਨਾਂ ਵੱਲੋਂ ਦਿਖਾਈ ਜਾ ਰਹੀ ਹੈ ਕਿ ਮੈਂ ਛੇਤੀ ਤੋਂ ਛੇਤੀ ਪੰਥ ਪ੍ਰਵਾਨ ਹੋਵਾਂ, ਉਸ ਦੇ ਚੱਲਦਿਆਂ ਜੋ ਫੈਸਲੇ ਉਹਨਾਂ ਵੱਲੋਂ ਲਏ ਜਾ ਰਹੇ ਨੇ, ਉਸ ਦੇ ਕਰਕੇ ਜਥੇਦਾਰ ਹਰ ਰੋਜ਼ ਨਵੇਂ ਵਿਵਾਦਾਂ ਦੇ ਵਿੱਚ ਘਿਰਦੇ ਵੀ ਦਿਖਾਈ ਦਿੱਤੇ ਔਰ ਇਹਨਾਂ ਵਿਵਾਦਾਂ ਦੇ ਕਾਰਨ ਹੀ ਉਹ ਪੂਰੇ ਤਰੀਕੇ ਨਾਲ ਪੰਥ ਨੂੰ ਛੇਤੀ ਪ੍ਰਵਾਨਿਤ ਹੋ ਜਾਣਗੇ, ਅਜਿਹਾ ਵੀ ਨਹੀਂ ਜਾਪਦਾ।
ਇਹ ਤਾਂ ਪੰਥਕ ਸਿਆਸਤ ਦੀ ਗੱਲ ਸੀ, ਪਰ ਪੰਜਾਬ ਦੀ ਗੱਲ ਹੋ ਰਹੀ ਹੋਵੇ, ਪੂਰੇ ਸਾਲ ਦੀ ਗੱਲ ਹੋ ਰਹੀ ਹੋਵੇ ਤੇ ਕਿਸਾਨੀ ਦੀ ਗੱਲ ਨਾ ਹੋਵੇ, ਅਜਿਹਾ ਹੋ ਨਹੀਂ ਸਕਦਾ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਹੈ, ਪਿਛਲੇ ਸਾਲ ਅਜਿਹੇ ਸਮੇਂ ਦੇ ਵਿੱਚ ਹੀ ਕਿਸਾਨ ਅੰਦੋਲਨ ਪੂਰੀ ਤਰ੍ਹਾਂ ਭਖਿਆ ਹੋਇਆ ਸੀ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਸੀ। ਇਹਨਾਂ ਦਿਨਾਂ ਦੇ ਵਿੱਚ ਖਬਰਾਂ ਇਹ ਆਉਂਦੀਆਂ ਸੀ ਕਿ ਜਦੋਂ ਮੌਸਮ ਥੋੜ੍ਹਾ ਖੁੱਲ੍ਹਦਾ ਹੈ, ਸਾਫ਼ ਹੁੰਦਾ ਹੈ, ਧੁੱਪ ਨਿਕਲਦੀ ਹੈ, ਤਾਂ ਉਹਨਾਂ ਨੂੰ ਸੰਗਤਾਂ ਦੇ ਦਰਸ਼ਨਾਂ ਦੇ ਲਈ ਬਾਹਰ ਲਿਆਂਦਾ ਜਾਂਦਾ ਹੈ। ਇਸ ਤਰ੍ਹਾਂ ਦੀ ਮਕਬੂਲੀਅਤ ਜਗਜੀਤ ਸਿੰਘ ਡੱਲੇਵਾਲ ਦੀ ਪੰਜਾਬ ਭਰ ਦੇ ਵਿੱਚ ਸੀ। ਪਰ ਜਿਵੇਂ ਜਿਵੇਂ ਸਾਲ ਅੱਗੇ ਵੱਧਦਾ ਰਿਹਾ, ਕਿਸਾਨ ਅੰਦੋਲਨ ਦੁਬਾਰਾ ਗੱਲਬਾਤ ਕੇਂਦਰ ਦੇ ਨਾਲ ਕਰਦਾ ਦਿਖਾਈ ਦਿੱਤਾ। ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੋ ਤਿੰਨ ਵਾਰ ਚੰਡੀਗੜ੍ਹ ਆਏ, ਕਿਸਾਨ ਆਗੂਆਂ ਦੇ ਨਾਲ ਗੱਲਬਾਤ ਵੀ ਹੋਈ। ਇੱਕ ਵਾਰ ਇਹ ਵੀ ਕਿਹਾ ਜਾਣ ਲੱਗ ਗਿਆ ਕਿ ਕਿਸਾਨ ਯੂਨੀਅਨਾਂ ਵੱਲੋਂ ਇੱਕ 25,000 ਕਰੋੜ ਦੇ ਵਿੱਚ MSP ਦਾ ਮੁੱਦਾ ਹੱਲ ਕਰ ਲਏ ਜਾਣ ਵਾਸਤੇ ਇੱਕ ਫਾਰਮੂਲਾ ਤਿਆਰ ਕਰਕੇ ਕੇਂਦਰ ਨੂੰ ਪੇਸ਼ ਕੀਤਾ ਗਿਆ ਹੈ, ਇਹ ਮਸਲਾ ਜਲਦੀ ਹੀ ਹੱਲ ਹੋ ਜਾਏਗਾ। ਇਸ ਤਰ੍ਹਾਂ ਦੀ ਚਰਚਾ ਨੇ ਵੀ ਜ਼ੋਰ ਫੜਿਆ। ਪਰ ਕਿਧਰੇ ਉਹ ਕਿਸਾਨ ਅੰਦੋਲਨ ਗਿਆ, ਕਿਧਰੇ ਜਗਜੀਤ ਸਿੰਘ ਡੱਲੇਵਾਲ ਗਏ, ਕਿਧਰੇ ਹੀ ਉਹ 25,000 ਕਰੋੜ ਦਾ ਫਾਰਮੂਲਾ ਗਿਆ। ਨਾ ਤਾਂ MSP ਦੇ ਉੱਤੇ ਕੋਈ ਕਾਨੂੰਨ ਬਣਿਆ, ਨਾ ਹੀ ਗੱਲਬਾਤ ਕਿਸੇ ਸਿਰੇ ਚੜ੍ਹੀ ਤੇ ਨਾ ਹੀ ਉਸ ਤੋਂ ਬਾਅਦ ਕੋਈ ਇਸ ਮੁੱਦੇ ਦੇ ਉੱਤੇ ਕਿਸਾਨਾਂ ਵੱਲੋਂ ਅੰਦੋਲਨ ਕੀਤਾ ਗਿਆ। ਗੱਲ ਆਈ ਗਈ ਹੋ ਗਈ, ਜਿਸ ਦੇ ਨਾਲ ਇਹਨਾਂ ਕਿਸਾਨ ਆਗੂਆਂ ਤੇ ਵੀ ਦੋਸ਼ ਲੱਗੇ ਕਿ ਇਹ ਸਰਕਾਰਾਂ ਦੇ ਨਾਲ ਮਿਲ ਕੇ ਅਜਿਹੇ ਮੁੱਦੇ ਉਠਾ ਰਹੇ ਨੇ, ਅਜਿਹੇ ਅੰਦੋਲਨ ਖੜ੍ਹੇ ਕਰ ਰਹੇ। ਬਾਰ-ਬਾਰ ਕਿਸਾਨ ਏਕਤਾ ਦੀਆਂ ਗੱਲਾਂ ਹੋਈਆਂ, ਸਾਰੀਆਂ ਧਿਰਾਂ ਦੇ ਦੁਬਾਰਾ ਇਕੱਠੇ ਹੋਣ, ਇਕਜੁੱਟ ਹੋਣ ਦੀਆਂ ਗੱਲਾਂ ਹੋਈਆਂ, ਪਰ ਕਿਸਾਨ ਯੂਨੀਅਨਾਂ ਦੀ ਗਿਣਤੀ ਘਟਣ ਦੀ ਥਾਂ ਤੇ ਵੱਧਦੀ ਰਹੀ। ਆਪਸੀ ਫੁੱਟ ਪੈ ਕੇ ਨਵੀਆਂ ਜਥੇਬੰਦੀਆਂ ਪੂਰੇ ਸਾਲ ਦੇ ਵਿੱਚ ਉੱਭਰਦੀਆਂ ਰਹੀਆਂ। ਸਰਕਾਰ ਜਦੋਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ, ਉਦੋਂ ਵੀ ਦੁਬਾਰਾ ਇਹ ਚਰਚਾ ਹੋਈ ਕਿ ਇੱਕ ਨਵਾਂ ਕਿਸਾਨ ਅੰਦੋਲਨ ਖੜ੍ਹਾ ਹੋਏਗਾ, ਸਾਰੇ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ ਸਰਕਾਰ ਦਾ ਵਿਰੋਧ ਕਰਨਗੀਆਂ, ਪਰ ਉਹ ਨੀਤੀ ਵਾਪਸ ਲਏ ਜਾਣ ਤੋਂ ਬਾਅਦ ਏਕਤਾ ਦੀਆਂ ਗੱਲਾਂ ਦੁਬਾਰਾ ਉੱਥੇ ਹੀ ਰੁਕ ਗਈਆਂ। ਹੁਣ ਇੱਕ ਵਾਰ ਫੇਰ ਮਨਰੇਗਾ ਦੇ ਮਾਮਲੇ ਤੇ ਕਿਸਾਨਾਂ ਵੱਲੋਂ ਇੱਕ ਨਵਾਂ ਅੰਦੋਲਨ ਖੜ੍ਹੇ ਜਾਣ ਦੀ ਚਰਚਾ ਦੁਬਾਰਾ ਛਿੜ ਗਈ ਹੈ। ਕਿਸਾਨ ਜਥੇਬੰਦੀਆਂ ਵੱਲੋਂ ਵੱਖ-ਵੱਖ ਪ੍ਰੋਗਰਾਮ ਦਿੱਤੇ ਗਏ ਨੇ। ਉਸੇ ਤਰੀਕੇ ਨਾਲ ਰੇਲਾਂ ਰੋਕਣਾ, DC ਦਫ਼ਤਰਾਂ ਦੇ ਸਾਹਮਣੇ ਧਰਨੇ ਜਾਂ ਸੜਕਾਂ ਰੋਕਣਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹੇਗਾ, ਜਿਵੇਂ ਕਿ ਪਿਛਲੇ ਸਾਰਾ ਸਾਲ ਵੀ ਅਸੀਂ ਦੇਖਦੇ ਰਹੇ ਹਾਂ। ਫਰਕ ਸਿਰਫ ਇੰਨਾ ਹੈ ਕਿ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਕਿਸਾਨ ਆਗੂ ਥੋੜ੍ਹੀ ਬਹੁਤ ਚਰਚਾ ਵਿੱਚ ਆਉਂਦੇ ਨੇ, ਪ੍ਰੋਮੀਨੈਂਸ ਦੇ ਵਿੱਚ ਆਉਂਦੇ ਨੇ ਤੇ ਛੇਤੀ ਹੀ ਬਾਕੀ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਉਹ ਉਹਨਾਂ ਨੂੰ ਪਿੱਛੇ ਖਿੱਚ ਲੈਂਦੀਆਂ ਨੇ। ਆਪਸ ਦੇ ਵਿੱਚ ਏਕਤਾ ਦੀ ਥਾਂ ਉਹਨਾਂ ਦੀ ਲੜਾਈ ਜਿਹੜੀ ਹੈ, ਇਹਨਾਂ ਦਾ ਆਪਸੀ ਟਕਰਾਅ ਹੈ, ਉਹ ਹੋਰ ਵੱਧ ਰਿਹਾ ਹੈ, ਹੋਰ ਤਿੱਖਾ ਹੋ ਰਿਹਾ ਹੈ।
ਚਾਹੇ ਉਹ ਈਗੋ ਦਾ ਮਸਲਾ ਹੋਵੇ ਜਾਂ ਆਪਣੇ ਆਪ ਨੂੰ ਵੱਡਾ ਕਿਸਾਨੀ ਆਗੂ ਸਾਬਤ ਕਰਨ ਦੀ ਕੋਸ਼ਿਸ਼ ਹੋਵੇ, ਇਹ ਲੀਡਰ ਕਿਸਾਨਾਂ ਦਾ ਕੋਈ ਮਸਲਾ ਹੱਲ ਕਰਵਾਉਣ ਦੀ ਥਾਂ ਤੇ ਆਪਸ ਦੇ ਵਿੱਚ ਟਕਰਾਉਣ ਦੇ ਲਈ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਰਹੇ। ਇੱਕ ਦੂਜੇ ਤੇ ਵੱਖ-ਵੱਖ ਤਰੀਕੇ ਦੇ ਦੋਸ਼ ਲਾਉਂਦੇ ਜ਼ਰੂਰ ਦੇਖੇ ਗਏ। ਕੌਣ ਕਿਸ ਅੰਦੋਲਨ ਦੇ ਵਿੱਚੋਂ ਕਿੰਨਾ ਪੈਸਾ ਖਾ ਗਿਆ ਹੈ, ਕਰੋੜਾਂ ਰੁਪਏ ਦੇ ਗਬਨ ਦੇ ਦੋਸ਼ ਵੀ ਵਾਪਸ ਸੁਣਾਈ ਦਿੱਤੇ। ਪਰ ਜਿਹੜੀਆਂ ਕਿਸਾਨਾਂ ਦੀਆਂ ਮੁੱਖ ਮੰਗਾਂ ਸੀ, ਉਹ ਮੰਗਾਂ ਦੇ ਉੱਤੇ ਕੋਈ ਵੀ ਪ੍ਰੋਗਰੈਸ, ਕੋਈ ਵੀ ਅੱਗੇ ਤਰੱਕੀ ਹੋਈ ਹੋਵੇ ਜਾਂ ਉਹ ਮੁੱਦੇ ਹੱਲ ਹੋਏ ਹੋਣ, ਅਜਿਹਾ ਦੇਖਣ ਨੂੰ ਨਹੀਂ ਮਿਲਿਆ। ਜੇ ਸਰਕਾਰ ਦੀ ਚਰਚਾ ਕਰਨੀ ਹੋਵੇ ਜਾਂ ਸਰਕਾਰ ਦੀ ਗੱਲ ਕਰਨੀ ਹੋਵੇ, ਸਰਕਾਰ ਦੇ ਲਈ ਇਹ ਵਰ੍ਹਾ ਕਿਸ ਤਰ੍ਹਾਂ ਦਾ ਬੀਤਿਆ, ਤਾਂ ਜਿਮਣੀ ਚੋਣਾਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤਣਾ, ਉਸ ਦੇ ਵਿੱਚ ਸਰਕਾਰ ਸਫਲ ਰਹੀ। ਸਰਕਾਰ ਦੇ ਲਈ ਇਹ ਵਰ੍ਹਾ ਮਿਲਵਾਂ ਜੁਲਵਾਂ ਹੀ ਰਿਹਾ। ਕਿਤੇ ਚੋਣਾਂ ਦੇ ਵਿੱਚ ਜਿੱਤ ਦੇਖਣ ਨੂੰ ਮਿਲੀ ਤੇ ਉੱਥੇ ਹੀ ਨਾਲ ਹੀ ਧੱਕੇਸ਼ਾਹੀ ਦੇ ਇਲਜ਼ਾਮ ਵੀ ਲੱਗੇ। ਵੱਖ-ਵੱਖ ਨੀਤੀਆਂ ਲਿਆਂਦੀਆਂ ਗਈਆਂ, ਉਹਨਾਂ ਦਾ ਵਿਰੋਧ ਹੋਇਆ, ਉਹ ਫੈਸਲੇ ਵੀ ਸਰਕਾਰ ਨੂੰ ਵਾਪਸ ਲੈਣੇ ਪਏ। ਜੇ ਸਰਕਾਰ ਦੀ ਕੋਈ ਪ੍ਰਾਪਤੀ ਦੀ ਗੱਲ ਕਰਨੀ ਹੈ ਤਾਂ ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨਾ ਸ਼ਾਇਦ ਉਹ ਇੱਕ ਵੱਡੀ ਪ੍ਰਾਪਤੀ ਹੋਏਗੀ ਜਾਂ ਗਿਣਾਈ ਜਾ ਸਕੇਗੀ ਪਿਛਲੇ ਵਰ੍ਹੇ ਦੇ ਵਿੱਚ, ਇਹ ਕਹਿਣਾ ਵੀ ਅਨੁਚਿਤ ਨਹੀਂ ਹੋਏਗਾ। ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਵੇ, ਯੁੱਧ ਨਸ਼ਿਆਂ ਵਿਰੁੱਧ ਹੋਵੇ, ਉਸ ਦੇ ਤਹਿਤ ਬੁਲਡੋਜ਼ਰਾਂ ਦੇ ਨਾਲ ਤਸਕਰਾਂ ਦੇ ਘਰ ਢਾਏ ਗਏ, ਇਹਨਾਂ ਚੀਜ਼ਾਂ ਦੇ ਲਈ ਹੀ 2025 ਯਾਦ ਕਰਿਆ ਜਾਵੇਗਾ। ਸਰਕਾਰ ਇਹਨਾਂ ਕੁਝ ਪ੍ਰਾਪਤੀਆਂ ਨੂੰ ਹੀ ਗਿਣਾ ਸਕੇਗੀ, ਪਰ ਕਈ ਮਸਲਿਆਂ ਦੇ ਉੱਤੇ ਸਰਕਾਰ ਘਿਰਦੀ ਵੀ ਦਿਖਾਈ ਦਿੱਤੀ। ਲੋਕਾਂ ਦੇ ਵਿੱਚ ਸਰਕਾਰ ਦਾ ਵਿਰੋਧ ਵੀ ਹੋਇਆ। ਕਈ ਮੁੱਦਿਆਂ ਦੇ ਉੱਤੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਿਆ। ਸੋ ਕੁੱਲ ਮਿਲਾ ਕੇ ਬੀਤ ਗਿਆ ਵਰ੍ਹਾ ਕਿਵੇਂ ਯਾਦ ਕੀਤਾ ਜਾਵੇਗਾ, ਕਿਸ ਤਰੀਕੇ ਨਾਲ ਇਸ ਨੂੰ ਦੇਖਿਆ ਜਾਏਗਾ? ਹੜ੍ਹਾਂ ਦੇ ਕਰਕੇ, ਜੰਗ ਦੇ ਕਰਕੇ, ਲਾਅ ਐਂਡ ਆਰਡਰ ਦੇ ਮੁੱਦਿਆਂ ਦੇ ਕਰਕੇ ਜਾਂ ਫਿਰ ਸਿਆਸੀ ਖਾਨਾ ਜੰਗੀ ਦੇ ਕਰਕੇ। ਪਰ ਜਿਸ ਤਰ੍ਹਾਂ ਕਿ ਪਹਿਲਾਂ ਹੁੰਦਾ ਆਇਆ ਹੈ, ਕੁਝ ਦਿਨਾਂ ਬਾਅਦ ਸ਼ਾਇਦ ਸਾਲ 2025 ਦੀਆਂ ਚਰਚਾਵਾਂ ਘਟ ਜਾਣਗੀਆਂ ਤੇ ਆਉਣ ਵਾਲਾ ਸਾਲ ਸਾਡੇ ਲਈ ਕੀ ਲੈ ਕੇ ਆ ਰਿਹਾ ਹੈ, ਆਉਣ ਵਾਲੇ ਭਵਿੱਖ ਦੇ ਵਿੱਚ ਕੀ ਹੋਣ ਜਾ ਰਿਹਾ ਹੈ, ਚਰਚਾ ਉਸ ਦਿਸ਼ਾ ਦੇ ਵੱਲ ਵੱਧ ਜਾਏਗੀ। ਔਰ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਸਹੀ ਵੀ ਮੰਨਿਆ ਜਾ ਸਕਦਾ ਹੈ। ਸਾਨੂੰ ਅਤੀਤ ਨਾਲੋਂ ਭਵਿੱਖ ਦੀ ਚਿੰਤਾ ਜ਼ਿਆਦਾ ਕਰਨੀ ਚਾਹੀਦੀ ਹੈ। ਆਉਣ ਵਾਲੇ ਸਾਲ ਦੇ ਵਿੱਚ ਸਾਡੀਆਂ ਉਮੀਦਾਂ ਕੀ ਹੋਣਗੀਆਂ, ਉਸ ਦੇ ਉੱਪਰ ਸਾਡਾ ਧਿਆਨ ਜ਼ਿਆਦਾ ਕੇਂਦਰਿਤ ਹੋਣਾ ਚਾਹੀਦਾ ਹੈ। ਪਰ ਇਸ ਦੇ ਨਾਲ ਹੀ ਬੀਤ ਗਏ ਵਰ੍ਹੇ ਤੋਂ ਜੋ ਗਲਤੀਆਂ ਹੋਈਆਂ, ਜੋ ਭੁੱਲਾਂ ਹੋਈਆਂ, ਉਹਨਾਂ ਤੋਂ ਕੁਝ ਸਿੱਖਣ ਦੀ ਵੀ ਲੋੜ ਹੈ ਤਾਂ ਕਿ ਆਉਣ ਵਾਲੇ ਸਾਡੇ ਭਵਿੱਖ ਨੂੰ ਬਿਹਤਰ ਬਣਾਇਆ ਜਾ ਸਕੇ, ਉਸ ਦੇ ਵਿੱਚ ਕੁਝ ਸੁਧਾਰ ਕੀਤੇ ਜਾ ਸਕਣ। ਸੋ ਇਸੇ ਆਸ ਦੇ ਨਾਲ, ਇਸੇ ਉਮੀਦ ਦੇ ਨਾਲ ਕਿ ਸਾਲ 2026 ਇੱਕ ਬਿਹਤਰ ਭਵਿੱਖ ਸਾਡੇ ਸਾਰਿਆਂ ਵਾਸਤੇ ਲੈ ਕੇ ਆਏਗਾ, ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ।
ਧੰਨਵਾਦ।